ਇੱਕ ਆਪਣਾ ਲੁੱਟ ਦਾ ਮਾਮਲਾ ਸਾਹਮਣੇ ਆਇਆ, ਕੀ ਮਾਮਲਾ?
ਇਹ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਸੀਗੀ ਕਿ ਮਾਡਲ ਟਾਊਨ ਦੇ ਵਿੱਚ ਤਿੰਨ ਜਿਹੜੇ ਵਿਅਕਤੀ ਹੈਗੇ ਆ, ਅਣਪਛਾਤੇ ਵਿਅਕਤੀ, ਇਹਨਾਂ ਨੇ ਜਿਹੜੇ ਮੂੰਹ ਪੰਨੇ ਹੋਏ ਸੀਗੇ ਤੇ ਘਰ ਦੇ ਅੰਦਰ ਵੜ ਕੇ ਜਿਹੜੀ ਹੈਗੀ ਹੈ ਇੱਕ ਜਿਹੜਾ ਮਾਡਲ ਟਾਊਨ ਦੇ ਵਿੱਚ ਘਰ ਹੈ, ਉਹਦੇ ਵਿੱਚ ਅੰਦਰ ਵੜ ਕੇ ਲੁੱਟ ਕੀਤੀ ਹੈ। ਸੋ ਤਕਰੀਬਨ ਜਿਹੜੀ ਹੈਗੀ 1 ਲੱਖ ਰੁਪਏ ਦੇ ਕਰੀਬ ਦੀ ਜਿਹੜੀ ਲੁੱਟ ਸਾਹਮਣੇ ਆਈ ਹੈ। ਸਾਡੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਥਾਣਾ ਸਿਵਲ ਲਾਈਨ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕੀਤਾ ਜਾ ਰਿਹਾ ਹੈ ਤੇ ਅਸੀਂ ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਨੇ ਮੁਕੱਦਮਾ ਦੀ ਟਰੇਸ ਕਰਨ ਵਾਸਤੇ ਲਗਾ ਦਿੱਤੀਆਂ, ਜਿਹਦੇ ਵਿੱਚ CIA 2 ਤੇ SHO civil line ਜਿਹੜਾ ਹੈਗਾ ਤਫਤੀਸ਼ ਵਾਸਤੇ ਲੱਗੇ ਹੋਏ ਨੇ ਤੇ ਜਲਦੀ ਹੀ ਜਿਹੜਾ ਹੈ ਇਸ ਮੁਕੱਦਮੇ ਨੂੰ ਟਰੇਸ ਕਰਕੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਵਾਂਗੇ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਕੋਈ ਸੀਸੀਟੀਵੀ ਕੈਮਰੇ ਫੁਟੇਜ ਵੀ ਸਾਹਮਣੇ ਆਈ?
ਫਿਲਹਾਲ ਜਿਹੜੀਆਂ ਸਾਡੀਆਂ ਟੀਮਾਂ ਮੌਕੇ ਤੇ ਲੱਗੀਆਂ ਹੋਈਆਂ ਨੇ, ਅਲੱਗ-ਅਲੱਗ ਐਂਗਲਸ ਤੋਂ ਅਸੀਂ ਜਾਂਚ ਕਰ ਰਹੇ ਹਾਂ, ਜਿਹਦੇ ਵਿੱਚ ਸੀਸੀਟੀਵੀ ਫੁਟੇਜ, ਟੈਕਨੀਕਲ ਐਵੀਡੈਂਸ ਤੇ ਹੋਰ ਜਿਹੜੀ ਹੈਗੀ ਹਿਊਮਨ ਇੰਟੈਲੀਜੈਂਸ, ਤਿੰਨੇ ਚੀਜ਼ਾਂ ਤੇ ਵਰਕ ਕਰ ਰਹੇ ਹਾਂ ਤੇ ਸਾਡੀ ਮੇਨ ਪ੍ਰਾਇੋਰਟੀ ਹੈਗੀ ਹੈ ਕਿ ਜਲਦੀ ਤੋਂ ਜਲਦੀ ਇਸ ਮੁਕੱਦਮੇ ਨੂੰ ਟਰੇਸ ਕੀਤਾ ਜਾਵੇ।
ਕਿੰਨੇ ਵਿਅਕਤੀ ਦੱਸੇ ਜਾ ਰਹੇ?
ਇਹਦੇ ਵਿੱਚ ਤਿੰਨ ਵਿਅਕਤੀ ਤੇ ਜਿਹੜੇ ਅੰਦਰ ਆਏ ਸੀਗੇ, ਜਿਹੜੇ ਘਰ ਦੇ ਵਿੱਚ ਐਂਟਰ ਹੋਏ ਨੇ, ਹੋ ਸਕਦਾ ਕੋਈ ਇਹਨਾਂ ਨਾਲ ਹੋਰ ਵਿਅਕਤੀ ਵੀ ਸ਼ਾਮਲ ਹੋਣ।
ਹਥਿਆਰ ਵੀ ਸੀ ਉਹਨਾਂ ਦੇ ਕੋਲ ਕੋਈ ਕਿਸ ਤਰ੍ਹਾਂ?
ਇਹਨਾਂ ਕੋਲ ਜਿਹੜੇ ਸ਼ਾਰਪ ਐਜ ਵੈਪਨ ਸੀਗੇ ਤੇ ਉਹ ਅਸੀਂ ਜਿਹੜੇ ਹੈਗੇ ਉਸ ਸੰਬੰਧੀ ਉਸੇ ਜਿਹੜੀ ਹੈਗੀ ਆ ਸਿਵਲ ਲਾਈਨ ਦੇ ਵਿੱਚ ਉਸੇ ਅਕੋਰਡਿੰਗਲੀ ਮੁਕੱਦਮਾ ਦਰਜ ਕਰ ਰਹੇ ਹਾਂ।